ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਲੀਆਂ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤੇ ਕੱਟੂ ਬਾਲੀਆਂ ਵੀ ਕਿਹਾ ਜਾਂਦਾ ਕਿਉਂਕਿ ਕੱਟੂ ਪਿੰਡ ਬਿਲਕੁਲ ਨਾਲ ਹੈ ਤੇ ਕੱਟੂ ਪਿੰਡ ਬਰਨਾਲੇ ਜ਼ਿਲ੍ਹੇ ਦਾ ਹੈ। ਇਹ ਲਾਸਟ ਪਿੰਡ ਆ ਸੰਗਰੂਰ ਦਾ ਦੋਸਤੋ ਇਸ ਸਾਈਡ ਦੇ ਉੱਤੇ। ਵੈਸੇ ਇਹਦੇ ਨੇੜੇ ਬੜਬਰ ਵੀ ਰਹਿ ਜਾਂਦਾ ਹੈ, ਧਨੌਲਾ ਮੰਡੀ ਉਹ ਵੀ ਨੇੜੇ ਆ ਕਿਉਂਕਿ ਇਸੇ ਸਾਈਡ ਦਾ ਇਹ ਪਿੰਡ ਹੈ। ਬਾਲੀਆਂ ਪਿੰਡ ਚੋਂ ਅੱਜ ਵੀਡੀਓ ਬਣਾ ਰਹੇ ਹਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ। ਇਹਨਾਂ ਕੋਲ ਘਰੇ ਪਸ਼ੂ ਬਹੁਤ ਸੋਹਣੇ ਰੱਖੇ ਹੋਏ ਆ, ਤੁਸੀਂ ਇਹ ਮੱਝਾਂ ਦੇਖ ਸਕਦੇ ਹੋ। ਅੱਜ ਜਿਹੜੀ ਮੱਝ ਵਿਕਾਊ ਆ ਦੋਸਤੋ, ਉਹ ਸਾਹਮਣੇ ਖੜੀ ਹੈ, ਬਹੁਤ ਸੋਹਣੀ ਤਿਆਰ ਹੋਈ ਵੀ ਹੈ। ਜਦੋਂ ਤੁਰੂਗੀ ਤੁਸੀਂ ਇਹਦਾ ਹਵਾਨਾ ਦੇਖੋਗੇ, ਕੱਦ ਕਾਠ ਵੀ ਇਹਦਾ ਚੰਗਾ ਹੈ। ਬਾਕੀ ਨਗ ਵੀ ਜਿਹੜੇ ਇੱਕ ਵਾਰ ਤੁਸੀਂ ਇਧਰਲੇ ਪਾਸੇ ਦੇਖ ਲਓ ਤੇ ਇਸੇ ਝੋਟੀ ਦੀ ਮਾਂ ਜਿਹੜੀ ਉਹ ਵੀ ਬਾਈ ਹੋਰਾਂ ਦੇ ਕੋਲ ਹੈ। ਤੁਸੀਂ ਦੇਖੋਗੇ ਵੀ ਇੱਕ ਬਹੁਤ ਵੱਡੀ ਮੱਝ, ਇਸ ਮੱਝ ਦੀ ਇਹ ਧੀ ਹੈ। ਸੋ ਇਦਾਂ ਦੇ ਨਗ ਬਾਈ ਹੋਰੀ ਘਰੇ ਰੱਖਦੇ ਆ। ਆਓ ਗੱਲਬਾਤ ਕਰੀਏ ਦੋਸਤੋ ਇਸ ਝੋਟੀ ਬਾਰੇ ਜਿਹੜੀ ਵਿਕਾਊ ਕੀਤੀ ਹੈ ਤੇ ਹੁਣ ਤੱਕ ਜਿੰਨਾ ਕੁ ਇਹਨੂੰ ਆ ਕੇ ਕੋਲ ਖੜ ਕੇ ਇਹਦੇ ਦੇਖਿਆ, ਤੁਸੀਂ ਬਾਕੀ ਪਸ਼ੂਆਂ ਨਾਲੋਂ ਫਰਕ ਦੇਖ ਰਹੇ ਹੋਵੋਗੇ ਵੀ ਇਹਦਾ ਸੁਭਾਅ ਬੜਾ ਠੰਡਾ ਸੀਲ ਜਿਹਾ ਲੱਗਾ। ਜਿਵੇਂ ਖੜੀ ਹੈ ਉਸੇ ਤਰ੍ਹਾਂ ਹੀ ਇਹ ਖੜੀ ਹੈ, ਕੋਈ ਬਹੁਤਾ ਨਾ ਤਾਂ ਡਰਦੀ ਹੈ ਤੇ ਨਾ ਕੋਈ ਓਪਰਾ ਜਿਹਾ ਹੀ ਇਹ ਇਸ ਟਾਈਮ ਮੰਨ ਰਹੀ ਹੈ। ਸੋ ਬਾਕੀ ਤੋਰ ਕੇ ਵੀ ਦਿਖਾਵਾਂਗੇ। ਹਵਾਨੇ ਦੀ ਜੱਜਮੈਂਟ ਦੋਸਤੋ ਇੱਥੋਂ ਵੀ ਤੁਸੀਂ ਕਰ ਸਕਦੇ ਹੋ, ਹਾਲਾਂਕਿ ਆਪਾਂ ਖੋਲ ਕੇ ਤੋਰਨੀ ਹੈ, ਕੋਸ਼ਿਸ਼ ਕਰਾਂਗੇ ਬਾਹਰਲੇ ਪਾਸੇ ਨੂੰ ਕੱਢਣ ਦੀ, ਪਰ ਇੱਥੇ ਖੜੀ ਦਾ ਹਵਾਨਾ ਦੇਖੋ। ਸਟਾਰਟਿੰਗ ਪੁਆਇੰਟ ਜ਼ਰੂਰ ਨੋਟ ਕਰ ਲਿਆ ਕਰੋ ਕਿਉਂਕਿ ਥੱਲੇ ਨੂੰ ਹਵਾਨਾ ਭਾਵੇਂ ਘੱਟ ਹੋਵੇ, ਉੱਤੋਂ ਜਿੰਨਾ ਉਚਾਈ ਤੋਂ ਸਟਾਰਟ ਹੁੰਦਾ ਉਹ ਪਸ਼ੂ ਦੁੱਧ ਵਾਲਾ ਹੁੰਦਾ, ਕਿਉਂਕਿ ਲਮਕਣਾ ਹਵਾਨਾ ਅਲੱਗ ਚੀਜ਼ ਹੈ, ਪਰ ਜਿਹੜੀਆਂ ਜੜਾਂ ਮਜ਼ਬੂਤ ਆ ਜਾਂ ਢਾਂਚੇ ਨਾਲ ਜੁੜੀਆਂ ਹੋਈਆਂ, ਆਰਡਰ ਅਟੈਚਮੈਂਟ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਜ਼ਬਰਦਸਤ ਹੋਣੀ ਚਾਹੀਦੀ ਹੈ। ਸੋ ਇਸ ਹਵਾਨੇ ਦੀ ਇਹ ਮੱਝ ਆ ਦੋਸਤੋ। ਆਓ ਬਾਈ ਤੋਂ ਇਹਦੀ ਜਾਣਕਾਰੀ ਲੈਂਦੇ ਆ, ਫਿਰ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਮੇਰਾ ਨਾਮ ਲਖਵੀਰ ਸਿੰਘ, ਪਿੰਡ ਮੇਰਾ ਬਾਲੀਆਂ, ਜ਼ਿਲ੍ਹਾ ਸੰਗਰੂਰ ਆ, ਨੀਅਰ ਕੱਟੂ।
ਹੂੰ ਠੀਕ ਹੈ, ਠੀਕ ਹੈ। ਲਖਵੀਰ ਬਾਈ, ਪਸ਼ੂ ਪਹਿਲਾਂ ਤੋਂ ਹੀ ਫਿਰ ਘਰੇ ਰੱਖਦੇ ਹੋ?
ਹਾਂ, ਘਰੇ ਰੱਖਦੇ ਜੀ, ਆਪਦੀ ਮੱਝ ਆ ਜੀ ਇਹ ਘਰ ਦੀ।
ਅੱਛਾ, ਇਹ ਘਰ ਦੀ ਮੱਝ ਹੈ।
ਘਰ ਦੀ ਮੱਝ
ਇਹ ਰਵਾ ਸਾਰਾ ਹੀ ਘਰ ਦਾ ਹੀ ਤੁਰਿਆ ਆਉਂਦਾ ਜਾਂ ਵਿੱਚੋਂ ਕੁਛ ਖਰੀਦਣੇ ਵੀ ਪਏ?
ਘਰ ਘਰ ਦੇ ਹੀ ਹੈ, ਘਰ ਦੇ ਹੀ, ਆਪਣਾ ਕੋਈ ਨਹੀਂ ਹੈਗਾ, ਉੱਪਰਾ ਪਸ਼ੂ ਨਹੀਂ।
ਠੀਕ ਠੀਕ ਹੈ। ਜਿਹੜੀ ਜਿਹੜੀ ਇਹ ਵੱਡੀ ਮੱਝ ਹੈ ਬਾਈ, ਇਹਦੀ ਕੋਈ ਡਿਟੇਲ ਪਤਾ ਹੈ ਕਿਹੜੇ ਸਾਲ ਦੀ?
ਹਾਂਜੀ ਹਾਂਜੀ। ਇਹ ਸੁਲਤਾਨ ਬੁੱਢੇ ਖੇੜੇ ਵਾਲੀ ਦੀ ਹੈ ਜੀ ਇਹ।
ਸੁਲਤਾਨ ਬੁੱਢੇ ਖੇੜੇ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਮੱਝ ਵੱਡੀ?
ਇਹ ਬਾਈ ਲੀਟਰ ਦੁੱਧ ਕੱਢ ਰਿਹਾ ਜੀ।
ਅੱਛਾ, ਬਾਈ ਲੀਟਰ ਦੁੱਧ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀ ਅੱਜ ਝੋਟੀ ਵੇਚਣ ਲੱਗੇ ਹੋ ਇਸੇ ਮੱਝ ਦੀ ਧੀ ਹੈ?
ਇਸੇ ਮੱਝ ਦੀ ਧੀ ਹੈ ਜੀ, ਇਹ ਜਵਰਾਜ ਦੀ ਹੈ ਜੀ।
ਠੀਕ ਹੈ, ਇਹ ਯੁਵਰਾਜ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਹੁਣ ਸੂਆ ਕਿੰਨਾ ਐਤਕੀ?
ਇਹਦਾ ਦੂਜਾ ਸੂਆ ਜੀ।
ਪਹਿਲਾਂ ਨੇ ਦੁੱਧ ਕਿੰਨਾ ਦਿੱਤਾ?
ਪਹਿਲਾ ਦਿੱਤਾ ਜੀ ਸਤਾਰਾਂ ਤਿੰਨ ਸੌ, ਜਿਹੜਾ ਪੀਕ ਲੈਵਲ ਸੀ ਇਹਦਾ ਜੀ।
ਸਤਾਰਾਂ ਕਿਲੋ ਤਿੰਨ ਸੌ ਗ੍ਰਾਮ।
ਤਿੰਨ ਸੌ ਗ੍ਰਾਮ, ਹਾਂਜੀ, ਪੀਕ ਲੈਵਲ ਸੀ ਇਹਦਾ, ਜਮਾ ਕੰਡੇ ਦਾ ਸੀਗਾ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਕਿੰਨਾ ਟਾਈਮ ਲਊਗੀ ਸੂਣ?
ਇਹ ਲੈ ਲੂ, ਹਫਤਾ ਲੈ ਲੂ ਜੀ ਹਜੇ।
ਠੀਕ ਹੈ, ਇੱਕ ਹਫ਼ਤਾ ਹਜੇ ਲੈ ਜੂਗੀ।
ਹਾਂ, ਹਫਤਾ ਲੈ ਲੂ ਜੀ। ਇਹ ਅਰਜਨ ਕੁੰਗੜ ਤੋਂ ਮਤਲਬ ਗੱਭਣ ਆ ਜੀ ਇਹ।
ਗੱਬ ਅਰਜਨ ਕੁੰਗੜ ਦਾ ਇਹਦੇ ਸੀਮਨ ਲੱਗਾ ਵੇ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਅੱਛਾ ਬਾਈ, ਇਹਦਾ ਵੈਸੇ ਜਿਹੜਾ ਹੁਣ ਸੁਭਾਅ ਨੋਟ ਕਰ ਰਹੇ ਆ ਤਾਂ ਹੁਣ ਤਾਂ ਬੜੀ ਸ਼ਾਂਤ ਜੀ ਦਿਸਦੀ ਹੈ, ਇਸੇ ਤਰ੍ਹਾਂ ਦਾ ਹੀ ਹੈ ਸੁਭਾਅ?
ਹਾਂਜੀ ਹਾਂਜੀ, ਇਸੇ ਤਰ੍ਹਾਂ ਦੀ ਹੈ ਜੀ, ਮਤਲਬ ਦੁੱਧ ਵੀ ਆਪ ਛੱਡਣੀ ਪੈਂਦੀ ਹੈ ਜੀ।
ਠੀਕ ਹੈ, ਲੰਬਾ ਟਾਈਮ ਦੁੱਧ ਪਿਆਉਂਦੀ ਹੈ।
ਹਾਂ, ਬਹੁਤ ਲੰਬਾ ਸਮਾਂ ਦਿੰਦੀ ਹੈ ਜੀ, ਬਹੁਤ ਠੰਡੀ ਹੈ ਜੀ, ਬਹੁਤ ਜ਼ਿਆਦਾ ਜੀ।
ਠੀਕ ਹੈ। ਅੱਛਾ, ਪਸ਼ੂਆਂ ਨੂੰ ਵੈਸੇ ਪਾਉਣੇ ਕੀ ਹੋ ਤੁਸੀਂ, ਤੂੜੀ ਹਰਾ ਪਾਉਣੇ ਆ ਜਾਂ ਸਾਈਲੇਜ ਪਾਉਣੇ?
ਸਾਇਲਜ ਪਾਉਣੇ ਜੀ ਅਸੀਂ।
ਅੱਛਾ, ਮੱਕੀ ਦਾ ਅਚਾਰ ਪਾਉਣੇ ਆ ਤੇ ਨਾਲ ਤੂੜੀ ਪਾਉਣੇ।
ਹਾਂਜੀ, ਨਾਲ ਤੂੜੀ ਪਾਉਣੇ ਜੀ।
ਠੀਕ ਹੈ, ਦੁੱਧ ਫਿਰ ਡੇਅਰੀ ਤੇ ਜਾਂਦਾ ਹੈ?
ਡੇਅਰੀ ਤੇ ਜਾਂਦਾ ਜੀ, ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦਾ ਜਿਹੜੀ ਝੋਟੀ ਹੁਣ ਵੇਚਣੀ ਹੈ ਆਪਾਂ, ਡਿਮਾਂਡ ਕੀ ਕਰਦੇ ਹੋ, ਰੇਟ ਕੀ ਰੱਖਦੇ ਹੋ?
ਇਹ ਫੋਨ ਤੇ ਦੱਸਾਂਗੇ ਜੀ।
ਰੇਟ ਫੋਨ ਤੇ ਰੱਖ ਲਾਂਗੇ।
ਹਾਂਜੀ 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 ਤੋਰ ਦਾਂਗੇ।
ਖੋਲ੍ਹ ਕੇ ਨੂੰ ਤੋਰ ਕੇ ਆਪਾਂ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਪਸ਼ੂਆਂ ਤੋਂ ਬਾਹਰ ਨੂੰ ਜਾਣ ਲੱਗਿਆ ਹੋ ਸਕਦਾ ਥੋੜਾ ਬਹੁਤਾ ਡਰੇ, ਵੈਸੇ ਇੱਥੇ ਖੜੀ ਸੀਲ ਸ਼ਰੀਫ ਫੁੱਲ ਹੈ। ਯੁਵਰਾਜ ਬੁੱਲ ਦੀ ਧੀ ਹੈ ਦੋਸਤੋ, ਮਾਂ ਬਹੁਤ ਵੱਡੇ ਢਾਂਚੇ ਦੀ ਹੈ ਤੇ ਸੁਲਤਾਨ ਬੁੱਢੇ ਖੇੜੇ ਵਾਲੇ ਦੀ ਝੋਟੀ ਹੈ ਇਹਦੀ ਮਾਂ ਜਿਹੜੀ ਹੈਗੀ ਹੈ। ਸੋ ਬਹੁਤ ਡਬਲ ਇਹਦੀ ਮਾਂ ਜਿਹੜੀ ਉਹ ਢਾਂਚੇ ਦੀ, ਤੇ ਉਸੇ ਤਰ੍ਹਾਂ ਹੀ ਇਹ ਮੱਝ ਤੁਸੀਂ ਨੋਟ ਕਰਿਓ ਵੱਡੇ ਸਟਰਕਚਰ ਦੀ, ਤੇ ਹਵਾਨਾ ਬੜਾ ਸੋਹਣਾ ਦੋਸਤੋ, ਚੌਰਸ ਬਿਲਕੁਲ ਉੱਤੋਂ ਸ਼ੁਰੂ ਹੁੰਦਾ, ਥੱਲੇ ਤੱਕ ਉਵੇਂ ਹੀ ਤੁਰਿਆ ਆਉਂਦਾ। ਸੋ ਹਵਾਨਾ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਰਹੇ ਹੋਵੋਗੇ। ਹਾਈਟ ਲੈਂਥ ਇਹਦੀ ਬਾਕਮਾਲ ਹੈ, ਬਹੁਤ ਵੱਡੀ ਹੈ, ਸਿੰਗ ਛੋਟੇ ਦੀ ਹੈ, ਬਿਲਕੁਲ ਕੁੰਡੇ ਸਿੰਗਾਂ ਦੀ। ਦੁੱਧ ਸਤਾਰਾਂ ਕਿਲੋ ਤਿੰਨ ਸੌ ਗ੍ਰਾਮ ਬਾਈ ਕਹਿੰਦਾ ਵੀ ਕੰਡੇ ਉੱਤੇ ਤੋਲਿਆ ਜਦੋਂ ਪਹਿਲਾ ਸੂਆ ਸੂਈ ਸੀ, ਐਤਕੀ ਦੂਜਾ ਸੂਆ ਸੂਣਾ। ਇਹਦੇ ਜਿੰਨੇ ਸੋਹਣੇ ਪਿਛਲੇ ਥਣ ਆ ਦੋਸਤੋ, ਤੇ ਓਨੇ ਹੀ ਸੋਹਣੇ ਇਹਦੇ ਅਗਲੇ ਥਣ ਵੀ ਹੈ। ਮਤਲਬ ਸਾਈਜ਼ ਥਣਾਂ ਦਾ ਬੜਾ ਸੋਹਣਾ ਹੈ, ਕਦੇ ਵੀ ਜ਼ਿਆਦਾ ਲੰਬਾਈ 'ਚ ਥਣ ਨਹੀਂ ਜਾਊਗਾ। ਸੋ ਹਾਈਟ ਲੈਂਥ ਫੁੱਲ ਹੈ, ਬਾਕੀ ਜੋ ਢਾਂਚਾ ਤੁਹਾਡੇ ਸਾਹਮਣੇ ਹੈ। ਰੇਟ ਫੋਨ ਤੇ ਹੈ ਕਿਉਂਕਿ ਕਦੇ ਕਦੇ ਪਸ਼ੂ ਵੇਚਣਾ, ਘਰੇਲੂ ਫਾਰਮਰ ਵੀਰ ਹੈ, ਤੇ ਰੇਟ ਇਹ ਹੁੰਦਾ ਵੀ ਜੇ ਕੋਈ ਚੰਗਾ ਪਸ਼ੂ ਰੁੱਤ 'ਚ ਆਇਆ, ਹਰੇਕ ਨੂੰ ਲਾਲਚ ਹੈ ਵੀ ਦੋ ਰੁਪਏ ਜਿਹੜਾ ਉਹ ਚੰਗੇ ਵੱਟੇ ਜਾਣ, ਤਾਂ ਉਹਦੇ ਕਰਕੇ ਰੇਟ ਫੋਨ ਤੇ ਰੱਖਦਾ ਹੈ। ਸੋ ਇਹ ਮੱਝ ਵਿਕਾਊ ਆ ਦੋਸਤੋ। ਸੋ ਦੋਸਤੋ, ਇਹਨੂੰ ਮੈਂ ਮੱਝਾਂ ਤੋਂ ਥੋੜਾ ਜਿਹਾ ਪਾਸੇ ਬਣਾ ਲਿਆ ਵੀ ਤੁਹਾਨੂੰ ਮੈਂ ਬੈਕ ਸਾਈਡ ਤੋਂ ਇਹਦਾ ਹਵਾਨਾ ਫੇਰ ਦਿਖਾ ਸਕਾਂ। ਚੰਗੀ ਕੀਮਤ ਦੀ ਮੱਝ ਹੈ, ਰੇਟ ਜ਼ਰੂਰ ਫੋਨ ਤੇ ਹੈ ਦੋਸਤੋ, ਪਰ ਇਹ ਬਿਨਾਂ ਸ਼ੱਕ ਕਿਉਂਕਿ ਵੱਡੀਆਂ ਮੱਝਾਂ ਦੇ ਰੇਟ ਅੱਜ ਕੱਲ੍ਹ ਹੈ ਵੀ ਚੰਗੇ, ਚੰਗੀ ਕੀਮਤ ਤੇ ਹੀ ਵਿਕਦੀਆਂ, ਤੇ ਦੁੱਧ ਵੀ ਇਹ ਬਹੁਤ ਚੰਗੇ ਵਾਲੀ ਬਾਈ ਜੀ ਹੋਰੀ ਦੱਸਦੇ ਆ। ਤੁਸੀਂ ਇਹਦੇ ਅਗਲੇ ਪਾਸਿਓਂ ਹਵਾਨਾ ਦੇਖ ਲਓਗੇ, ਮੈਂ ਇਹਨੂੰ ਅਲੱਗਾ ਬੰਨ੍ਹ ਲਿਆ ਕੇਰਾਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜੇ ਇੱਥੇ ਖੜੀ ਰਹੀ ਤਾਂ। ਬਾਕੀ ਸਿੰਗ ਦਾ ਡਿਜ਼ਾਈਨ ਵੀ ਦੋਸਤੋ ਨੋਟ ਕਰ ਸਕਦੇ ਹੋ, ਬਿਲਕੁਲ ਇੱਕੋ ਜਿਹਾ ਸਿੰਗ ਹੈ ਤੇ ਕੁੰਡਾ ਸਿੰਗ ਹੈ, ਉਹ ਤੁਸੀਂ ਇੱਥੋਂ ਵੀਡੀਓ ਦੇ ਵਿੱਚੋਂ ਦੇਖ ਰਹੇ ਹੋ। ਦੋਨੇ ਸਿੰਗ ਸੇਮ ਸ਼ੇਪ ਦੇ ਵਿੱਚ ਹੈ। ਤੇ ਹਵਾਨੇ ਬਾਰੇ ਮੈਂ ਸ਼ੁਰੂਆਤ 'ਚ ਹੀ ਇਹ ਗੱਲ ਐਡ ਕਰਤੀ ਸੀ ਵੀ ਇਹਦਾ ਹਵਾਨਾ ਉੱਤੋਂ ਬਹੁਤ ਸਟਾਰਟ ਹੁੰਦਾ। ਆਸ ਇਹੀ ਹੈ ਜਿਵੇਂ ਬਾਈ ਹੋਰੀ ਦੱਸਦੇ ਆ ਵੀ ਇਹਨੇ ਪਹਿਲੇ ਸੂਏ ਬਹੁਤ ਚੰਗਾ ਦੁੱਧ ਦਿੱਤਾ ਤੇ ਇਸ ਵਾਰ ਉਦੋਂ ਵਧਣਾ ਚਾਹੀਦਾ ਜੇ ਚੰਗੀ ਕੇਅਰ ਵਾਲਾ ਕੋਈ ਵੀਰ ਇਹਦਾ ਸੌਦਾ ਕਰਦਾ ਤਾਂ। ਤੇ ਇਹ ਦੋਸਤੋ ਮੱਝ ਤੁਸੀਂ ਅੱਜ ਦੀ ਵੀਡੀਓ 'ਚ ਦੇਖ ਸਕਦੇ ਹੋ। ਬਾਕੀ ਉੱਤੋਂ ਵੀ ਢਾਂਚਾ ਜ਼ਰੂਰ ਨੋਟ ਕਰੋ, ਕਾਫੀ ਚੌੜਾਈ ਹੈ ਤੇ ਚੌੜਾਈ ਦਾ ਕਾਰਨ ਇੱਕ ਇਹ ਮੱਝ ਵੀ ਹੈ। ਇਹ ਇਹਦੀ ਮਾਂ ਦੋਸਤੋ, ਜਦੋਂ ਕੋਲ ਆਉਂਗੇ ਤੁਸੀਂ, ਹੁਣ ਵੀਡੀਓ 'ਚੋਂ ਮੈਨੂੰ ਨਹੀਂ ਪਤਾ ਤੁਹਾਨੂੰ ਕਿੱਦਾਂ ਦੀ ਜੱਜਮੈਂਟ ਹੋ ਰਹੀ ਹੋਣੀ ਹੈ, ਪਰ ਹਾਈਟ ਲੈਂਥ ਇਸ ਮੱਝ ਦੀ ਵੀ ਬਾਕਮਾਲ ਹੈ।
ਸੋ ਬਾਈ ਦੋਸਤੋ ਇਸ ਮੱਝ ਦੇ ਕੋਲ ਜਾਊਗਾ ਤੇ ਤੁਸੀਂ ਦੇਖਿਓ ਹੁਣ। ਬਾਈ ਤੁਸੀਂ ਇਹਦੇ ਨੇੜ ਨੂੰ ਹੋਇਓ, ਹੁਣ ਤੁਸੀਂ ਦੇਖੋ ਦੋਸਤੋ ਮੱਝ ਇਹ ਆ ਕੇ ਦੇਖਿਓ ਜੇ। ਇਹ ਮੱਝ ਵੀ ਬੜੀ ਬਾਈ ਕੋਲ ਬਹੁਤ ਵੱਡੇ ਢਾਂਚੇ ਦੀ ਹੈ ਤੇ ਇਹਦੀ ਧੀ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਜਿਹੜੀ ਉਹ ਮੈਂ ਦਿਖਾ ਰਿਹਾ। ਮੈਂ ਇਹਦੇ ਅਗਲੇ ਪਾਸਿਓਂ ਥਣਾਂ ਬਾਰੇ ਗੱਲ ਕੀਤੀ ਸੀ, ਕੋਸ਼ਿਸ਼ ਕਰਦਾ ਤੁਹਾਨੂੰ ਇਸ ਸਾਈਡ ਤੋਂ ਇਹਦੀ ਮੈਂ ਅਗਾੜੀ ਦਿਖਾਉਣ ਦੀ। ਇਦਾਂ ਦੇ ਦੋਸਤੋ ਥਣ ਦਾ ਡਿਜ਼ਾਈਨ ਇਹਦਾ ਅਗਲੇ ਪਾਸਿਓਂ, ਥਣ ਇਹਦੇ ਇੱਕੋ ਜਿਹੇ ਜਿਹੀ ਹੈ, ਜਿੱਦਾਂ ਦਾ ਅਗਲਾ ਥਣ ਉਦਾਂ ਦਾ ਹੀ ਪਿਛਲਾ ਥਣ ਹੈ। ਬਾਕੀ ਥਣ ਮੁੱਢ ਦੇ ਵਿੱਚੋਂ ਮੋਟਾਈ ਦੇ ਵਿੱਚ ਹੈ। ਤੋ ਇਹ ਨਿੱਗਰ ਥਣ ਲੱਗਾ ਹੋਇਆ, ਦੁੱਧ ਵਾਲੇ ਪਸ਼ੂ ਵਾਲਾ ਥਣ ਹੈ। ਕਿੰਨਾ ਦੁੱਧ ਚੋਲੋਗੇ? ਮੈਂ ਵਾਰ-ਵਾਰ ਇਹ ਗੱਲ ਇਸ ਕਰਕੇ ਐਡ ਕਰ ਰਿਹਾ ਵੀ ਤੁਹਾਡੀ ਸੰਭਾਲ ਤੇ ਹੁੰਦਾ। ਕੋਈ ਪਸ਼ੂ ਕਿਸੇ ਕੋਲ ਕਿੰਨਾ ਦੁੱਧ ਦਿੰਦਾ ਤੇ ਦੂਜੇ ਦੀ ਸੰਭਾਲ ਨਾਲ ਵੱਧ ਵੀ ਜਾਂਦਾ ਤੇ ਘਟ ਵੀ ਜਾਂਦੇ ਆ ਪਸ਼ੂ। ਪਰ ਇਸ ਟਾਈਮ ਇੱਕ ਸੋਹਣੀ ਮੱਝ ਤੁਹਾਨੂੰ ਦਿਖਾ ਰਿਹਾ ਵੱਡੇ ਢਾਂਚੇ ਦੀ। ਸੋ ਹੁਣ ਫੇਰ ਤੁਸੀਂ ਇਹਦੇ ਥਣਾਂ 'ਚ ਬਿੱਥੀ ਜਿਹੜੀ ਉਹ ਵੀ ਨੋਟ ਕਰ ਲਓ ਜੀ, ਇਦਾਂ ਦਾ ਡਿਜ਼ਾਈਨ ਥਣ ਦਾ ਰਹੂਗਾ। ਬਾਕੀ ਹੁਣ ਇਹ ਪਰਲੇ ਪਾਸੇ ਨੂੰ ਜਾਊਗੀ, ਸ਼ਾਇਦ ਥੋੜਾ ਬਹੁਤ ਜਾਵੇ ਤਾਂ ਉਦੋਂ ਤੁਹਾਨੂੰ ਇਧਰੋਂ ਵੀ ਥਣ ਦਿਸ ਜਾਣਾ। ਬਈ ਇਹਦੀ ਪੂਛ ਫੜ ਲਿਓ ਜੇ ਮਾੜੀ। ਸੋ ਫੇਰ ਹਵਾਨਾ ਦੇਖੋ, ਇੱਕ ਵੱਡੀ ਮੱਝ ਦਾ ਹਵਾਨਾ ਇਦਾਂ ਦਾ ਦੋਸਤੋ ਰੁੱਖ ਹੈ ਇਹਦੇ ਹਵਾਨੇ ਦਾ। ਉੱਤੋਂ ਚੌੜਾ ਸ਼ੁਰੂ ਹੁੰਦਾ, ਥੱਲੇ ਤੱਕ ਲਗਭਗ ਉਵੇਂ ਹੀ ਆਉਂਦਾ। ਸੋ ਥੋੜਾ ਪੈਰ ਆਪਾਂ ਇਹਦਾ ਪਟਾਉਣੇ ਆ। ਸੋ ਹੁਣ ਦੋਸਤੋ ਤੁਸੀਂ ਇਸ ਸਾਈਡ ਦਾ ਥਣ ਵੀ ਇਹਦਾ ਦੇਖ ਸਕਦੇ ਹੋ। ਬਾਕੀ ਹਵਾਨਾ ਤੇ ਇਹਦਾ ਵਾਰ-ਵਾਰ ਦਿਖਾਉਣ ਨੂੰ ਜੀ ਕਰਦਾ, ਕਿਉਂਕਿ ਮੇਨ ਗੱਲ ਹੁੰਦੀ ਹੈ ਹਵਾਨੇ ਦਾ ਜਿਹੜਾ ਉਹ ਸਾਈਜ਼ ਹੈ। ਤੇ ਮੈਂ ਇਹ ਚੀਜ਼ ਮੈਨੂੰ ਇਹ ਵਧੀਆ ਲੱਗਦੀ ਹੈ ਵੀ ਅਟੈਚਮੈਂਟ ਉੱਤੋਂ ਜੇ ਹਵਾਨੇ ਦੀ ਸ਼ੁਰੂਆਤ ਦੇਖਦੇ ਆ ਤਾਂ ਉਹ ਬੜੀ ਚੰਗੀ ਹੋਈ ਵੀ ਹੈ। ਸੋ ਅੱਜ ਦੀ ਇਸ ਵੀਡੀਓ ਦਾ ਇੱਕ ਹੀ ਨਗ ਦੋਸਤੋ ਫੋਰ ਸੇਲ ਸੀ। ਆਮ ਘਰੇਲੂ ਫਾਰਮਰ ਵੀਰ ਹੈ ਜਿਹੜੇ ਬਰੀਡਿੰਗ ਤੇ ਵੀ ਧਿਆਨ ਦੇ ਰਹੇ ਆ ਵੀ ਆਉਣ ਵਾਲੇ ਟਾਈਮ 'ਚ ਚੰਗੀਆਂ ਝੋਟੀਆਂ ਘਰ 'ਚ ਤਿਆਰ ਹੋਣ, ਜਦੋਂ ਵੇਚੀਏ ਤਾਂ ਉਦੋਂ ਇਹਨਾਂ ਦਾ ਮਨ ਖੁਸ਼ ਹੋਵੇ ਤੇ ਜਿਹੜਾ ਵੀਰ ਖਰੀਦੇ ਤਾਂ ਉਹਦਾ ਵੀ ਮਨ ਖੁਸ਼ ਹੋਵੇ। ਸੋ ਕਿੱਦਾਂ ਲੱਗੀ ਝੋਟੀ ਜਰੂਰ ਫੇਸਬੁੱਕ ਵਾਲੇ ਵੀਰ ਦੱਸਿਓ ਜੇ। ਬਾਕੀ ਜਿਹਨੂੰ ਜੱਚਦੀ ਆ ਉਹ ਵੀਰ ਆ ਕੇ ਤਸੱਲੀ ਕਰ ਸਕਦਾ। ਨੰਬਰ ਸਕਰੀਨ ਉੱਤੇ ਜਿਹੜਾ ਉਹ ਲਗਾਤਾਰ ਹੀ ਚੱਲ ਰਿਹਾ, ਕਾਲ ਇਸ ਨੰਬਰ ਤੇ ਹੋਊਗੀ। ਧੰਨਵਾਦ।